ਕਬਰੀ ਮੈਂ ਐਸਾ
ਆ ਦੇਖਿਆ ਜੋੜੀ ਆ, ਆ ਲੈ ਜਾ। ਦੇਖ।
ਠੀਕ ਹੈ, ਹਿਸਾਬ ਨਾਲ ਲੈ ਜਾ ਮੰਗੇ ਕਿੰਨੇ ਚੰਗੀ ਲੈ ਜਾ।
ਜਾਇਜ਼ ਕਰਕੇ ਗੱਲ ਕਰ।
ਉਹ ਤਾਂ ਹੈਗੀ ਹੈਗਾ, ਮੈਂ ਤਾਂ ਕਹਿੰਦਾ ਲੈ ਜਾ। ਠੀਕ ਹੈ ਸਰ, ਧੰਨਵਾਦ।
ਕਿੱਥੇ ਕੀ ਮੰਗੇ 20 ਕੀ?
10 ਦੀ ਚੋਰੀ ਦੀ।
ਚੋਰੀ ਨਹੀਂ, ਪੈਸੇ ਚੋਰੀ ਥੋੜੀ।
14 ਕਿਲੋ ਦੁੱਧ ਹੋਣਾ ਮੇਰੇ ਬਾਪ ਉਹਦੇ ਥੱਲੇ।
ਦੇਣੀ ਕਿੰਨੇ ਦੀ ਹੈ? ਸਹੀ।
ਮੰਗੇ ਕੋ ਮੁੱਲ ਲਾਂਗੇ ਫਿਰ ਗੱਲ।
ਸਹੀ ਸਹੀ ਸਹੀ।
ਐ ਲੈ ਜਾ, ਮੈਂ ਤਾਂ ਕਹਿਣਾ।
ਇਹ ਤਾਂ ਗੱਲਾਂ ਤੂੰ ਬਾਹਲੀਆਂ ਕਹਿਣਾ, ਤੂੰ ਨੇੜੇ ਲਾਉਣ ਵਾਲੀ ਵੀ ਇੱਥੇ ਕਿਤੇ ਹੋਵੇ।
ਤੂੰ ਭਾਈਆਂ ਵਾਲਾ ਮੁੱਲ ਲਾ, ਫਿਰ ਬੱਚਾ।
ਭਾਈਆਂ ਵਾਲਾ ਤਾਂ ਇਹ ਫੇਰ ਲੱਗੂ ਜੇ ਤੂੰ ਮੈਨੂੰ ਨੇੜੇ।
ਜੇ ਤੂੰ ਮੈਨੂੰ ਵੀ ਮੈਂ ਤਾਂ ਫੇਰ ਹੀ ਹੋਰ ਤੋੜ ਦੇ ਰੋਟੇ ਨੂੰ।
ਕਹਿ ਨੇੜੇ ਕਰ। ਗੱਲ ਕਹਿ ਨੇੜੇ ਕਰਕੇ। ਹੋਰ ਤੋੜਨ ਦੀ ਲੋੜ ਨਹੀਂ ਮੈਨੂੰ, ਤੂੰ ਦੀ ਨਾ ਕਹਿ ਗੱਲ, ਕਹੀ ਗੱਲ, ਕਹਿ ਗੱਲ।
ਆ ਤਾਂ ਹੈਗੀ ਹੈਗਾ।
ਹੈਗਾ। ਆ ਜਾਓ ਜੀ।
ਮੁੱਲ ਦੋਨਾਂ ਦਾ ਇੱਕੋ ਹੀ ਹੈ, ਜਿਹੜੀ ਮਰਜ਼ੀ ਲੈ ਲੈ।
170 70 ਜਲ ਬਣਾਉਣੇ ਆ ਭਾਈ, ਬਸ ਦਾ ਰੋਕ।
ਕੋਈ ਨਹੀਂ।
ਮੰਗ ਵੀ ਖਾਨ ਸਾਹਿਬ।
ਮੁੱਲ ਤਾਂ 1.15 ਕਰਦੇ ਆ, ਜਿੰਨੇ ਦੀ ਤੈਨੂੰ ਲੱਗ
ਜਿੰਨੇ ਤੈਨੂੰ ਲੱਗਦੀ ਹੈ, ਪਰ ਤੇਰੇ ਵਾਸਤੇ ਮੁੱਲ ਨਹੀਂ। 60 ਕੀ ਦੇ ਦੇ ਚੱਲ।
ਹਾਂ, ਤੂੰ ਜਿਹੜਾ ਆਂਬੇ ਨੇ ਨਾ, ਉਹ ਤੇਰਾ ਆਂਬੇ ਹੁਣ ਦੁੱਖ ਦਿੰਦੇ ਆ।
ਆ ਹੁਣ ਲਾਂਬਾ ਹੁਣ ਵੱਡਾ ਕਹੇ, ਇਹ ਕਹਿੰਦਾ 60 ਦੀ ਦੇ ਦੇ।
ਤੈਨੂੰ ਆਖਿਆ ਆ ਪਰਸੋਂ ਲਿਖੜਾ ਵੀ ਜਿੰਨੇ ਦੀ ਤੈਨੂੰ ਮਾਲ ਲੈ ਜਾ।
ਕਹਿ ਵੀ ਆਏ।
ਤੂੰ ਹੀ ਕਹਿ ਦੇ।
ਕਹਿ ਗੱਲ ਕਹਿ।
ਤੂੰ ਮੇਰੇ ਕੰਧਾਏ ਨਾ ਪਵਾ ਦੇ।
ਨਹੀਂ।
ਉਹ ਮੁੰਡੇ
ਕਹਿ ਦੇ, ਇਹ ਤਾਂ ਹੋ ਗਈ ਆ ਯਾਰ।
ਐ ਲੈ ਹੈ ਮੰਗਿਆ ਵਾ, ਹੁਣ ਤੈਨੂੰ ਛੋਟਾ ਕਰ।
ਮੈਂ ਤੇਰੇ ਨਾਲ ਆ, ਮੈਂ ਕਿਸੇ ਗੱਲ ਤੋਂ
ਕੋਈ ਗੱਲ ਤੂੰ ਹੀ ਕਹਿ ਦੇ, ਰੱਬ ਨੂੰ ਜਾਣ ਕੇ ਗੱਲ
ਕਹਿ ਦੇ ਮੰਗਿਆ ਕੁਛ ਯਾਰ।
ਕਿੰਨੇ ਦੀ ਲੈਣਾ ਖਾਨ ਸਾਹਿਬ?
ਹੱਕ ਦੇਈ ਨਾ।
ਚੱਲ ਫਿਰ ਤੂੰ ਪਾਸ ਕਰਕੇ ਲੈਣੀ ਐ।
ਪਾਸ ਕਰਕੇ ਲੈਣੀ ਤੇ ਬਾਟਿਆਂ ਨੋਟ ਹੋਇਆ ਸੀ।
ਆ ਵੀ ਆ, ਆ ਵੀ ਆ। ਕਿਵੇਂ ਹੋਣੀ?
ਜਦੋਂ ਮੰਗਿਆ।
ਕਿੰਨੇ ਪੈਸੇ ਮੰਗ ਰਿਹਾ ਇਹ?
ये मांग रहे थे पहले 2.5, फिर कहने लगा 2 को।
ਦੋ ਕਿਹਨੇ ਆਖਿਆ? ਬੰਦਾ ਲਿਆ ਜਿਹੜਾ ਤੇਰਾ ਦਲਾਲ ਸੀ, ਜਿਹੜਾ ਤੇਰਾ ਦਲਾਲ ਸੀ ਲਿਆ।
तू मांग 5, 5 मांग।
ਨਹੀਂ, ਤੂੰ ਇਹਨਾਂ ਨਾ ਇਹ ਫਿਰ ਉਹ ਕਰ।
5 मांग ले यार।
ਮੈਂ ਇਹਨਾਂ ਤੋਂ ਕੀ ਮੰਗਿਆ, ਉਹ ਮੈਂ ਤੈਨੂੰ ਦੱਸਤਾ।
ਕਹਿ ਫਿਰ।
ਹਾਂ, ਫਿਰ ਮੈਂ ਤਾਂ ਕਹਿਤਾ, ਤੂੰ ਕਹਿਣਾ ਗਾ। ਮੈਂ ਜਾਣਦਾ, ਤੂੰ ਹੀ ਦੱਸ ਦੇ।
ਆਈ ਦੱਸ ਦੇ ਫਿਰ, ਕੀ ਕਹਿੰਦਾ ਵੀ ਇੰਨੇ ਦੀ ਮੰਗੇ।
ਮੈਂ ਤੂੰ ਦੱਸ ਦੇ।
ਕਹਿ ਮੇਰੀ।
ਫਿਰ ਤੂੰ ਮੁੱਲ ਲਾਏਗਾ, ਫਿਰ ਹੀ ਪਤਾ ਲੱਗੂ।
ਸਵਾ ਦੀ ਲੈ ਜਾ। ਭਾਈ ਵੀ ਕੀ ਹਾਲ ਆ ਬਾ? ਉਹ ਠੀਕ ਹੈ? ਹੋਰ ਪਰਿਵਾਰ ਦਾ ਸੁਣਾ।
ये 30 एक 35 थोड़ी दिख रही मुझे, एक 35 मांग लिया।
ਹੈ?
एक 35।
ਹੋਣੀ ਕਿੰਨੇ ਦੀ?
ਤੁਸੀਂ ਦੱਸਣਾ ਜੀ, ਮੈਂ ਤਾਂ ਦੱਸਤਾ ਤੁਹਾਨੂੰ।
ਐਂ ਕਹਿ ਵੀ ਐਂ ਹੋ।
ਐ ਲੈ ਜਾਓ ਜੀ, ਮੁੱਲ ਤਾਂ 142 40 ਕਰਦੇ, ਬਹੁਤ ਚੰਗਾ ਦੁੱਧ ਦਿਓ, 16 17 ਕਿਲੋ ਖੁੱਲਾ। ਨਹੀਂ ਨਹੀਂ ਹੁੰਦੀ, ਵੱਧ ਬਾਹਲੇ ਲੈ ਜਾਂਦੇ।
ਆ ਜੀ, ਮੈਂ ਕਿਹਾ 80 ਦੀ ਹੋ ਜੂ, 80 ਦੀ।
ਕੀ ਕਹਿਣਾ ਫਿਰ, ਤੇਰਾ ਪਤਾ ਲੱਗੇ ਤੈਨੂੰ। ਢਿੱਡ ਜ਼ਿਆਦੇ ਲੋੜੀ ਦਾ ਕੌਣ ਉਹ ਐਂ ਕਹੀ ਜਾਂਦਾ।
30 ਕਿਹਾ ਤੂੰ, ਕਮਾਲ ਹੋ ਗਿਆ ਇਹ ਯਾਰ, ਇਹਨੇ ਅੱਜ ਬੰਡਾ ਅੱਜ ਕੁਛ
ਰੋਗਣ ਖਾਇਆ। ਵੰਡ ਦੇ ਲਿਆ ਕੀ ਲਿਆਉਣਾ?
ये बोला मैं ये दाम पक्के लगाइए।
ਪਹਿਲੇ
उस्ताद मान लो तुम शागिर्द हो जाओ आज से, इन्हें उस्ताद मानो तुम शागिर्द हो जाओ।
ਹਾਂ, ਅੱਜ ਸ਼ਾਗਿਰਦ ਤੂੰ।
दाम पक्के
ਦੱਸ ਫਿਰ ਕਿਵੇਂ ਕਰਨੀ?
ਕੀ ਪੱਕੇ ਰੁਪਏ ਲੈ ਲੈ, ਹੋਇਆ ਖੜਾ ਨਾ ਤੇ ਕਿਸੇ ਯਾਰ ਜਾਣੀ।
ਨਾ ਉਹ ਤਾਂ ਦੱਸ ਦੇ ਮੈਨੂੰ ਕਿਹੜੀ ਗੱਲ ਤੇ ਅੜਿਆ ਖੜਾ, ਕੋਈ ਗੱਲ ਦੱਸ ਦੇ।
ਮਾਰਤਾ।
ਇਹ ਨਹੀਂ ਹੋਣੀ।
ਕਿੰਨੇ ਦੀ ਹੋਊ ਫਿਰ ਦੱਸ।
ਤੂੰ ਐਂ ਕਹਿ ਵੀ ਜਾਇਜ਼।
ਬੋਲ, ਕਹਿਣਾ ਕੀ ਹੈ ਮੈਨੂੰ?
ਮੈਨੂੰ ਕੱਲੀਆਂ ਮੁੱਛਾਂ ਚੜਾ ਕੇ ਨਾ ਦੱਸ, ਮੈਨੂੰ ਇਹ ਕਹਿ ਤੇ ਵੀ ਇੰਨੇ ਦੀ ਹੋਣੀ ਹੈ।
ਫਿਰ ਤੇਰੀ
ਫਿਰ ਮੈਂ ਤੈਨੂੰ ਕਹਿ ਤਾਂ ਦਿੱਤਾ ਹੈ।
ਡਰਾ ਨਾ।
ਨਹੀਂ ਡਰਦਾ।
ਨਹੀਂ ਨਹੀਂ ਡਰਾਉਣਾ।
ਤੇਰਾ ਪਤਾ ਲੱਗੇ ਕੀ।
ਤੂੰ ਗੱਲ ਕਹਿ ਵੀ ਇੰਨੇ ਦੀ ਮੈਂ ਵੇਚਣੀ ਹੈ, ਮੈਂ ਤੈਨੂੰ ਦੱਸਾਂ।
ਕਹੇਗਾ ਵੀ ਕੁਛ।
ਐ ਨਹੀਂ ਹੁੰਦੀ।
ਨਹੀਂ ਹੁੰਦੀ।
ਐ ਨਹੀਂ ਹੁੰਦੀ।
ਨਹੀਂ ਹੁੰਦੀ।
ਕਿਵੇਂ ਹੁੰਦੀ ਐ?
ਇੱਕੋ ਹੀ।
ਹਾਂ।
ਮਗਰੋਂ ਨਾ ਕਹਿ।
ਨਾ, ਤੂੰ ਕਹਿ ਡੇਢ ਦੀ, 170 ਦੀ, 60 ਦੀ, ਇਹਨਾਂ ਗੱਲਾਂ 'ਚ ਕੁਛ ਨਹੀਂ।
ਐਵੇਂ ਕਹਿ ਡੇਢ
ਪੜੀ ਤੇਰਾ ਪੁੱਤ ਮੈਂ ਵੀ ਬੈਠਾ, ਪੜੀ ਤੂੰ ਵੀ ਬੈਠਾ, ਵੀ ਮੰਗਾ ਕਿੱਥੇ ਜਾਊ।
ਕੋਈ ਗੱਲ ਨਹੀਂ, ਤੇਰੇ ਹਾਂ, ਕੋਈ ਨਾ, ਫੇਰ ਕੀ ਹੁੰਦਾ।
ਉੱਥੇ ਹੋਣੀ ਨਹੀਂ। ਕਿੰਨੇ ਦੀ ਵੇਚ ਕੇ ਖੁਸ਼ ਆ?
ਅਸੀਂ ਤਾਂ ਬਸ ਹੁਣ ਦੱਸ ਦੱਸ।
ਆਏ ਤਾਂ ਮੈਂ ਵੀ ਤੈਨੂੰ ਦੱਸ ਗਿਆ, ਆਏ ਤਾਂ ਦੱਸਣ ਨਾਲ ਤਾਂ ਫਿਰ ਉੱਥੇ ਹੀ ਖੜੇ ਰਹਾਂਗੇ, ਫਿਰ ਤਾਂ ਫਾਇਦਾ ਨਹੀਂ ਕੋਈ। ਮੈਨੂੰ ਗੱਲ ਕਹਿ ਵੀ ਇੰਨੇ ਦੀ ਵੇਚਣੀ ਹੈ ਜਾਇਜ਼, ਰਾਏ ਕਰਕੇ ਦੱਸ ਦੇ। ਦੱਸੋ ਫਿਰ ਕੋਈ ਗੱਲ ਵਿਕੂਗੀ। ਵੱਡੇ ਵੀਰ, ਮਾਲ ਮੁੱਲ ਨਾ ਵਿਕਣਾ, ਠੀਕ ਹੈ ਨਾ? ਇਹ ਉਵੇਂ ਨਹੀਂ ਹੈ ਵੀ ਤੂੰ ਕਹਿਤਾ ਤੇ ਉੱਥੇ ਆ ਕੇ ਲੱਗ ਜਾਣਗੇ, ਪਿੱਛੇ ਨੂੰ ਹਟਣ ਲੱਗ ਜਾਂਦਾ ਬਾਜ਼ਾਰ। ਦੱਸ ਮੇਰਾ ਭਰਾ।
मंडी में थन चड्डे का मोल है तो साइड रख।
ਤੂੰ ਪਾਸ ਕਰਕੇ ਲੈਣੀ ਹੈ, ਤੂੰ ਕਿਹੜਾ ਊਂ ਲੈਣੀ ਹੈ? ਆਹ ਥਣ ਘੱਟ ਹੋਇਆ ਤੂੰ ਛੱਡ ਦੀ। ਹਾਂਜੀ।
ਫੇਰ ਤੂੰ ਕਹੀ ਹਨਾ।
ਦੱਸ ਗਿਆ ਨਹੀਂ ਦੱਸ। ਹਾਲੇ ਤੇਰਾ ਤੂੰ ਜੱਕਦਾ, ਮੁੱਲ ਤੋਂ ਥੱਲੇ ਆਉਂਦਾ ਨਾ, ਤੂੰ ਜੱਕਦਾ। ਨਹੀਂ ਜੱਕਦਾ ਛੋਟੇ ਭਾਈ, ਹਲੇ ਤੂੰ ਜੱਕਦਾ, ਪਹਿਲੀ ਮੰਡੀ ਹੈ। ਹਾਂ, ਤੂੰ ਜੱਕਦਾ।
ਤੂੰ ਵੀ।
ਇਹਦਾ ਹੁਣ ਤੁਸੀਂ ਵੇਚ ਕੇ ਜਾਣੀ ਹੈ, ਤੁਹਾਨੂੰ ਪਤਾ ਲੱਗੂ ਵੀ ਕਿੰਨੇ ਦੀ ਹੈ। ਸਾਰੀ ਦਿਹਾੜੀ ਬਹਿ ਕੇ ਦੇਖੋ ਵੀ ਕਿੰਨੇ ਦੀ ਹੈ। ਵੇਚਣੀ ਆਪਦੇ ਮਾਲ ਮੁੱਲ ਨਾਲ, ਮੈਂ ਤਾਂ ਕਹਿੰਦਾ ਤੁਹਾਡੀ ਮਹਿੰਗੀ ਵਿਕੇ, 70 ਦੀ ਨਾ 75 ਦੀ ਵਿਕੇ, ਠੀਕ ਹੈ ਨਾ?
ਤੂੰ ਵੀ ਜਾਇਜ਼ ਲਾ ਲਾ।
ਮੈਂ ਤਾਂ ਲਾ ਤੇ ਤੈਨੂੰ ਦੱਸਤਾ, ਮੈਂ ਤਾਂ ਜਿਹੜਾ ਖਰਚਾ ਅਸੀਂ ਵੀ ਪੂਰਾ ਕਰਕੇ ਜਾਣਾ। ਦੇਖ ਲੈ ਵੀ ਕਿੰਨੇ ਦੀ ਬਣ ਗਈ।
ਆਪਾਂ ਵੀ ਆਏ ਆ, ਜੇ ਨਾ ਮਿਲੇ ਆਪਾਂ ਵੀ।
ਵੀਰ, ਗੱਲ ਇਹ ਆ ਵੀ ਮੈਂ ਆਪਦਾ ਖਰਚਾ ਸੋਚ ਕੇ ਲੈਣੀ ਹੈ, ਤੁਸੀਂ ਆਪਦਾ ਬਜਟ ਦੇਖ ਕੇ ਵੇਚਣੀ ਹੈ। ਇਹ ਬਾਜ਼ਾਰ ਆ, ਕਿਸੇ ਦਾ ਗੁੱਸਾ ਤਾਂ ਹੈ ਨਹੀਂ।
ਗੁੱਸਾ ਕਰ ਨਹੀਂ ਯਾਰ, ਆਪਣਾ 5 ਰੁਪਏ ਲਾਏ।
ਹਾਂ, ਇਹ ਗੁੱਸਾ ਨਹੀਂ, ਜੇ ਗੱਲ ਜਾਇਜ਼ ਕਰਕੇ ਕਹੋਗੇ ਨੇੜੇ ਲੱਗ ਜੂ, ਸੌਦਾ ਹੋ ਜੂ। ਜੇ ਉਵੇਂ ਜਿਵੇਂ ਰੱਖੋਗੇ ਉੱਥੇ ਜਿਵੇਂ ਘੁਲੀ ਜਾਵਾਂਗੇ, ਕੋਈ ਫਾਇਦਾ ਨਹੀਂ।
ਬਾਬਰਾ ਜੀ ਤਾਂ ਨੇੜੇ ਆ ਗਿਆ, ਤੂੰ ਨੇੜੇ ਨਹੀਂ।
ਨੇੜੇ ਨਹੀਂ ਨਾ ਆਇਆ, ਜਦੋਂ ਨੇੜੇ ਆਇਆ ਤੈਨੂੰ ਦੱਸੂ। ਜਿੱਥੇ ਤੇਰੀ ਝਾਕ ਉੱਥੇ ਵਿਕਣੀ ਨਹੀਂ ਡੇਢ ਦੀ। ਇਹ ਤੈਨੂੰ ਮੈਂ ਦੱਸਦਾ ਤੇਰੇ ਦਿਲ ਦੀ। ਆਏ ਕਹਦੇ ਆ।
ਤੂੰ ਚੋਰੀ ਸਾਰੀ ਕਰੋ, ਪੈਸੇ ਫੇਰ ਨਹੀਂ।
ਆ ਤਾਂ ਹੈਗਾ।
ਬਾਹਰ ਲਈ ਨੇ। ਹਾਂ, ਨਹੀਂ, ਬਾਹਰ ਲਈ ਨੇ, ਆਪ ਤੇ ਲਈ ਜਾਂਦੇ ਆ। ਫਿਰ ਜ਼ੋਰ ਤਿੰਨ ਕਰ।
ਆ ਚੀਜ਼ ਆ ਨਾ ਜਿਹੜੀ, ਲੱਡੂ ਬਣੇ ਪਏ ਆ ਬਾਬਾ, ਮੈਂ ਤੈਨੂੰ ਕਿਸੇ ਗੱਲ
ਲੱਡੂ ਜੂਆ ਦੁੱਧ 14 ਕਿਲੋ ਹੈਗਾ, ਡੰਗੀ ਦੇ ਦੇਣੇ ਆ।
ਜੇ ਤਾਂ ਜਾਰੀ ਆ ਤਾਂ ਮੈਂ ਇਸ ਨੂੰ ਬੱਚਾ ਲਾ ਦੇ। ਮੈਂ ਬਾਹਲੀਆਂ ਗੱਲਾਂ ਨਹੀਂ ਕਹਿੰਦਾ, ਕੰਮ ਸੀ।
ਬਾਹਰ ਲਈ ਜਾਂਦੇ ਆ ਧਾਨਾਂ ਵਿੱਚ ਕੇ 25 ਕਾਕਾ ਦੇ ਜਾਂਦਾ।
ਹੈ?
ਇੱਕ 25 ਕਾਕਾ ਲਾਈ ਜਾਂਦਾ ਆ ਪੁੱਤਰਾ ਕੋਲੀ ਸੀ। ਹੋਰ ਮੈਂ ਐਂ ਕਰ।
ਓਏ ਵੇ ਨਾ ਬਾਬਾ ਜੀ, ਮੈਂ ਪੈਸੇ ਨਗਦ ਦਊਂਗਾ ਮੈਂ।
ਇਹ ਤੋਂ ਦਾ ਚਲ।
ਖੰਮ ਸੀ।
ਅਸਰ ਕੰਮ।
ਇੱਕ ਖੰਮ ਸੀ।
ਉਹ ਤਾਂ ਬੋਲਾ ਵੱਟਾ।
ਨਹੀਂ, ਬੜਾ ਫਰਕ।
ਕੀ ਹੋਇਆ?
ਜ਼ਿਆਦੇ ਆ ਨਾ।
ਥੋੜਾ ਕੁਛ ਨਹੀਂ ਮੰਦਰ, ਕਿਵੇਂ ਬਾਈ?
ਲਾਈ ਜਾਂਦੇ ਆ ਬਾਈ।
ਫਿਰ ਕੀ ਕਹਿਣਾ?
ਮੈਂ ਕਹਿ ਤਾ ਤੈਨੂੰ।
ਕੋਈ ਗੱਲ ਕਹੇ ਫਿਰ।
ਤੈਨੂੰ 30 ਦੀ ਆਖਤੀ, ਹੋਰ ਨੂੰ ਆਦਾ ਨਹੀਂ। ਕਾਕੇ ਨੇ ਲਾਇਆ।
ਬਾਬਾ, ਲਾਇਆ ਨਹੀਂ ਤਾਂ।
ਧੱਕੇ ਨਾਲ ਪੂਰੇ ਜਾ ਕੇ।
ਧੱਕੇ ਨਾਲ ਲਾਇਆ।
ਤੁਸੀਂ ਕਹਤਾ।
ਪੰਜ ਕਹਿਤਾ।
ਉਹ ਨਾ ਫਿਰ ਫਰਕ ਬੜਾ ਆਪਣਾ।
ਬਾਹਲਾ ਫਰਕ ਆ।
ਜ਼ਿਆਦੇ।
ਸਹੀ ਕਰੋ।
ਬਾਹਰ ਲਾਈ ਜਾਂਦੇ।
ਕਿੰਨੇ ਦੀ?
ਤੇਰੇ ਬਾਅਦ ਤੋਂ ਬਾਹਰ ਅੱਜ ਕੰਮ।
ਨਹੀਂ, ਬਸ ਤੋਂ ਬਾਹਰ ਤਾਂ ਲੈ ਲੂਗਾ ਇਹ।
ਉਹ ਨਹੀਂ, ਨਹੀਂ ਹੈ।
ਇਹ ਨਾ ਹੁਣ ਗੱਲ ਦੇਖ, ਚਾਰ ਬੰਦਿਆਂ ਨੇ ਕਹਿਤੀ ਗੱਲ।
ਨਹੀਂ, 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 ਨਹੀਂ।
ਜਾਂ ਤਾਂ ਗੱਲ ਨੂੰ।
ਨਹੀਂ, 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 ਮਗਰ ਨਹੀਂ, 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 ਕੋਈ ਨਹੀਂ, ਕਲਿਆਣ ਕਰ ਲਾਂਗੇ। ਕਲਿਆਣ ਤਾਂ ਉਹ ਢੀਲੇ ਕਰਦੇ ਤਾਂ ਕੰਮ ਆਪਣਾ ਨਹੀਂ ਦੇਣ ਵਾਲੀ ਹੈ ਨਹੀਂ। ਨਹੀਂ ਦੇਣੀ, ਵਧੀਆ ਬੰਦੇ ਮਾੜੇ ਆ।
ਤੇਰੀ ਮਰਜ਼ੀ ਹੈ।
ਹੈ ਨਹੀਂ ਹੁੰਦੇ ਆਪਾਂ ਦੇਣ ਦੇ ਲਾਈ ਜਾਂਦਾ ਹੈ।
ਕੁਛ ਵੀ ਨਹੀਂ ਹੈ ਤਾਂ ਉਰੇ ਉਰੇ ਇਹ ਗੱਲ ਨਾ ਕਹਿ।
ਨਹੀਂ। ਨਹੀਂ।
ਬੱਚਾ ਛੱਡ।
ਮਖਾ ਨਹੀਂ, ਮਖਾ ਨਹੀਂ।
ਬੱਚਾ ਛੱਡੀ।
ਉਹ ਨਹੀਂ, ਮਖਾ ਨਹੀਂ, ਫਾਇਦਾ ਹੀ ਕੋਈ ਨਹੀਂ ਯਾਰ, ਕਿਉਂ ਛੱਡ ਦੀ ਕੱਚੀ ਗੱਲ 'ਚ ਫਾਇਦਾ ਕੋਈ ਨਹੀਂ। ਨਹੀਂ ਮਖਾ।
ਬਾਬਾ, ਨਹੀਂ ਹੁੰਦਾ ਬਾਬਾ, ਉਹ ਬਾਬਾ ਨਹੀਂ ਹੁੰਦਾ, ਨਾ ਉਹ ਨਾ ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ ਮਖਾ।
ਆ ਦੇਖ ਲੈ ਵੀ।
ਉਹਨਾਂ ਨੂੰ ਕੀ ਉਹਨਾਂ ਨੂੰ ਤੇਰੇ ਹੁੰਦੀ ਹੈ।
ਉਹ ਮੰਦਰ। ਵਾਹ ਵੀ ਵਾਹ ਪ੍ਰੇਮੀਆਂ ਯਾਰ, ਇਹ ਚੰਗੀ ਗੱਲ ਆ। ਹੁਣ ਕੀ ਗੱਲ ਸੀ, ਦੇਖ ਲੈ ਬਾਉ ਛੱਡਿਆ ਬੱਚਾ।
ਲੈ ਗੱਲ ਸੁਣ, ਕਹਿੰਦੇ ਕਾਕਾ ਐ ਲਾਉਂਦਾ ਬੋਡੀ ਕੰਮ ਲਾਉਂਦਾ, ਕਹਿੰਦੇ ਆ ਰੱਖ।
ਜ਼ੋਰੋ ਜ਼ੋਰ ਲਾ ਗਿਆ ਆਪਾਂ ਨਹੀਂ ਕੋਈ ਗੱਲ।
ਦੇਖ ਲੈ ਜਿਵੇਂ ਮੈਂ ਕਹਿੰਦਾ।
ਕਿੰਨੇ ਦਾ ਹੁੰਦਾ ਨਹੀਂ ਦੱਸਾਂ।
ਨਹੀਂ ਮਖਾ।
ਹੈ।
ਰੇ ਦੇ ਦਿਲਾ ਦੇ।